ਸ੍ਰੀ ਅਕਾਲ। ਆਪਾਂ ਪਹੁੰਚੇ ਸੀ ਕੋਟਾ ਜ਼ਿਲ੍ਹੇ 'ਚ ਜੀ, ਤੇ ਆਪਾਂ ਆਏ ਸੀ ਇੱਥੇ ਸੋਇਆਬੀਨ ਤੇ ਝੋਨੇ ਦੀ ਫੀਲਡ ਵੇਖਣ। ਸੋਇਆਬੀਨ ਦੀ, ਜ਼ਿਆਦਾਤਰ ਤਾਂ ਸੋਇਆਬੀਨ ਦਾ ਹੁਣ ਚੱਲਣਾ ਕੰਮ ਤੇ ਮੂੰਗੀ ਦਾ। ਤੇ ਬਾਈ ਐਤਕੀ ਮੀਂਹ ਦਾ ਵੇਖ ਲਓ, ਪਾਣੀ ਪਾਣੀ ਹੋ ਗਿਆ। ਇੱਧਰ ਵੀ ਵਿਖਾ ਦੇ। ਐਤਕੀ ਬਾਈ ਯਾਰ ਕੰਬਾਈਨ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਆਪਦਾ ਬਾਈ ਵੇਖ ਕੇ ਏਰੀਆ ਜਾਓ ਜੇ ਪਹਿਲਾਂ, ਐਵੇਂ ਨਾ ਲਿਆਓ ਜੇ ਮਸ਼ੀਨਾਂ, ਕਿਉਂਕਿ ਕੰਮ ਯਾਰ ਖਤਰੇ ਵਾਲਾ ਹੀ ਆ। ਬਹੁਤ ਪਾਣੀ ਆ ਤੇ ਫਸਲ ਬਾਈ ਜੋ ਕਿਸਾਨਾਂ ਦਾ ਮਾੜੇ ਹਾਲਾਤ ਹੋਏ ਪਏ ਇਸ ਟਾਈਮ ਬਹੁਤ ਜ਼ਿਆਦੇ। ਤੇ ਆ ਬਾਈ ਏਜੰਟ ਆਪਣਾ, ਇਹਦੇ ਕੋਲੇ ਆਉਂਦੇ ਹੁੰਦੇ ਸੀ ਤੇ ਐਤਕੀ ਇਹਦੀ ਵੀ ਫਸਲ ਥੋੜੀ ਜਿਹੀ ਨਸ਼ਟ ਹੋ ਗਈ ਬਾਈ। ਤੇ ਬਾਈ ਯਾਰ ਦੇਖ ਕੇ ਜ਼ਰੂਰ ਆਓ ਜੇ, ਪਰ ਹਾਲਾਤ ਬਹੁਤ ਮਾੜੇ ਆ ਬਾਈ। ਤੇ ਕਮੈਂਟਾਂ 'ਚ ਜ਼ਰੂਰ ਦੱਸਣਾ ਬਾਈ ਜੀ, ਕੌਣ ਕੌਣ ਆ ਰਿਹਾ ਇੱਥੇ ਵੇਖਣ।